ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ।
ਜੀ, ਮਹਿਕ ਨੇ ਸਪੈਸ਼ਲ ਕੇਕ ਬਣਾਇਆ, ਮੇਰੀ ਉੱਪਰ ਫੋਟੋ ਲਵਾਈ ਆ।
To you.
ਅੱਛਾ, ਮੈਂ ਖਾਵਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਜੀ, ਅੱਜ ਡੈਡੀ ਜੀ ਦਾ ਜਨਮ ਦਿਨ ਸੀ ਤੇ ਜਨਮ ਦਿਨ ਦਾ ਚਾਅ ਵਿੱਚੇ ਰਹਿ ਗਿਆ ਤੇ ਨਾ ਹੀ ਅੱਜ ਚੱਜ ਨਾਲ ਵਿਸ਼ ਕਰੀ ਵੀ ਡੈਡੀ ਜੀ ਨੂੰ। ਇੰਨਾ ਚਾਅ ਹੋਣਾ ਸੀ, ਅੱਜ ਕੇਕ ਕੱਟਣ ਜਾਣਾ ਸੀ ਰੋਪੜ, ਸਾਰਾ ਕੁਝ ਵਿੱਚੇ ਰਹਿ ਗਿਆ। ਦੇਖੋ ਹੁਣ ਕਿਆ ਕਹਿ ਸਕਦੇ, ਨਾ ਕੋਈ ਸੁਣਵਾਈ ਹੋ ਰਹੀ, ਨਾ ਕੁਛ ਹੋ ਰਿਹਾ। ਸਾਰੀ ਕਿਆ ਕਹਿਣਾ ਤੁਹਾਨੂੰ, ਸਾਰਾ ਕੁਝ ਵਿੱਚ ਵਿਚਾਲੇ ਹੀ ਰਹਿ ਗਏ। ਬਾਕੀ ਅੱਜ ਅਸੀਂ ਭੱਠਾ ਸਾਹਿਬ ਮੱਥਾ ਟੇਕ ਕੇ ਜਾਣਾ, ਮੈਂ ਤੇ ਮੰਮੀ ਜੀ ਨੇ, ਤੇ ਚੱਲਦੇ ਆ। ਚਲੋ ਕਰਦੇ ਵਲੌਗ ਸ਼ੁਰੂ। ਤੇ ਲੋ ਜੀ, ਅੱਜ ਮੌਸਮ ਵੀ ਠੀਕ ਸੀ। ਸਵੇਰੇ ਪਹਿਲਾਂ ਬਹੁਤ ਤੇਜ਼ ਮੀਂਹ ਪਿਆ ਆਪਣਾ 3-4 ਘੰਟੇ, 11-12 ਵਜੇ ਤੱਕ ਐਨ। ਨਹੀਂ, ਅਸੀਂ ਸਵੇਰੇ ਜਾਣਾ ਸੀਗਾ, ਸਵੇਰੇ ਮੀਂਹ ਨਹੀਂ ਹਟਿਆ। ਤੇ ਗੱਡੀ ਕਰੀਏ ਸਟਾਰਟ। ਚਲੋ ਮੈਂ ਵੀ ਤੇ ਚੱਲੀਏ ਟਿੱਬੀ ਸਾਹਿਬ। ਲਓ ਜੀ, ਟਿੱਬੀ ਸਾਹਿਬ ਪਹੁੰਚ ਗਏ। ਤੇ ਸਾਹਮਣੇ ਗੁਰਦੁਆਰਾ ਸਾਹਿਬ। ਤੇ ਆਹ ਸਾਡੇ ਗੁਰਦੁਆਰਾ ਸਾਹਿਬ ਤੇ ਇੱਧਰ ਚੱਲਦਾ ਸਤਲੁਜ ਦਰਿਆ। ਉਹ 'ਚ ਪਾਣੀ ਖੋਲ੍ਹਿਆ ਹੋਇਆ ਦੇਖੋ। ਉਰੇ ਤੇ ਘੱਟ ਲੱਗਦਾ, ਜੇ ਅਸੀਂ ਉਹ ਸੜਕ ਵੱਲ ਨੂੰ ਨਿਕਲੇ ਸੀਗੇ ਪੁਲ ਪਰ ਨੂੰ, ਫੇਰ ਪਾਣੀ ਦਿਖਦਾ ਤਾ ਜੀ। ਉਹ ਦੇਖੋ, ਗੇਟਾਂ ਦਿਖਦਾ ਹੋਣਾ ਪਾਣੀ ਕਿੰਨਾ ਖੁੱਲ੍ਹਾ ਛੱਡਿਆ ਹੋਇਆ। ਔਰ ਉਹਦੇ ਅਗਲੇ ਗੇਟ 'ਚ ਵੀ ਕਿੰਨਾ ਪਾਣੀ ਛੱਡਿਆ ਹੋਇਆ। ਅੱਜ ਪਾਣੀ ਜ਼ਿਆਦਾ ਛੱਡਿਆ ਹੋਇਆ ਨਾ ਉਹਨੇ। ਜਿਹੜਾ ਕੱਲ੍ਹ ਰਾਤੀ, ਕੱਲ੍ਹ ਮੀਂਹ ਪਿਆ ਤੇ ਪਰਸੋਂ ਮੀਂਹ ਪਿਆ, ਉਹਦੇ ਕਰਕੇ ਜ਼ਿਆਦਾ ਛੱਡਿਆ ਹੋਇਆ ਪਾਣੀ ਇੱਧਰ ਨੂੰ। ਉਹ ਦੇਖੋ, ਪਿੱਛੇ ਦਰਿਆ ਵੀ ਭਰਿਆ ਹੋਇਆ ਨਾ।
ਹੁਣ ਇੱਧਰ ਤੋਂ ਚੱਲਦਾ। ਤੇ ਲੋ ਜੀ, ਹੁਣ ਅਸੀਂ ਪੁਲ ਪਰ ਆ ਗਏ। ਤੇ ਉਹ ਪਹਿਲਾਂ ਅਸੀਂ ਉਹ ਸਾਹਮਣੇ ਗੁਰਦੁਆਰਾ ਸਾਹਿਬ ਤੋਂ ਬਣਾ ਰਹੇ ਸੀਗੇ ਵੀਡੀਓ। ਤੇ ਇੱਧਰ ਤੁਹਾਨੂੰ ਦਿਖਾਉਂਦਾ ਮੈਂ ਇੱਕ ਮਿੰਟ। ਹਾਂ ਦੇਖੋ, ਮੈਂ ਦਿਖਾਇਆ ਇੱਧਰ ਪਾਣੀ। ਹਾਂ ਦੇਖੋ ਪਾਣੀ ਕਿੰਨਾ ਆਇਆ ਵਾ, ਭਰਿਆ ਵਾ ਪੂਰਾ ਐਨ। ਇੱਧਰੋਂ ਪਰ ਜ਼ਿਆਦਾ ਗੇਟ ਨਹੀਂ ਖੋਲੇ ਵੇ, ਦੋ ਤਿੰਨ ਗੇਟ ਖੋਲੇ ਵੇ ਇੱਧਰਲੀ ਸਾਈਡ ਨੂੰ। ਉਹ ਕਿੱਥੇ ਚੱਲਦਾ ਪਾਣੀ, ਹੁਣ ਉੱਤਰ ਕੇ ਦਿਖਾ ਨਹੀਂ ਸਕਦੇ ਕਿਉਂਕਿ ਰੋਡ ਇਹ ਚੱਲਦੇ। ਆਹ ਸਾਈਡ ਦੇਖੋ ਪਾਣੀ ਚੱਲਦਾ, ਉਹ ਦੇਖੋ। ਤੇ ਇੱਧਰ ਵੀ ਛੱਡ ਹੋਇਆ ਵਾ। ਹਾਂ, ਗੱਡੀ ਦਾ ਇੱਧਰ ਰੋਕ ਨਹੀਂ ਸਕਦੇ। ਆਹ ਦੇਖੋ ਚੱਲਦਾ ਪਾਣੀ। ਤੇ ਚੱਲੀਏ ਹੁਣ ਘਰ ਨੂੰ। ਤੇ ਆਹ ਸਾਈਡ ਦੇਖੋ ਐਨ ਪਾਣੀ ਛੱਡ ਹੋਇਆ ਵਾ। ਜਿਹੜੇ ਉਰੇ ਦੇਖੇ ਕਰਦੇ ਵਿੱਚ ਨੂੰ ਪੁਲ ਜੇ, ਉਹ ਵੀ ਨਹੀਂ ਅੱਜ ਦਿਖਦੇ। ਤੇ ਆਹ ਸਾਈਡ ਦੇਖੋ ਐਨ ਪਾਣੀ ਚੱਲਦਾ। ਇੱਧਰ ਜੇ ਫਲੱਡ ਹੁੰਦਾ ਤਾਂ ਆਹ ਗੇਟ ਖੋਲੇ ਕਰਦੇ ਹੁੰਦੇ ਫਿਰ। ਉਹ ਦੇਖੋ ਐਨ ਉੱਥੇ ਤੱਕ ਪਾਣੀ ਲੱਗਿਆ ਹੋਇਆ। ਪਰ ਵੈਸੇ ਇੰਨਾ ਪਾਣੀ ਜ਼ਿਆਦਾ ਹੈ ਨਹੀਂ, ਜ਼ਿਆਦਾ ਪਾਣੀ ਐਵੇਂ ਨਾ ਉਹ ਵੀ ਡੁੱਬੇ ਜਾਂਦੇ ਸਾਰੇ ਆਹ। ਜਿਵੇਂ ਪਿਛਲੀ ਵਾਰ ਸਾਰਾ ਖੋਲੇ ਵੇ ਤੇ ਗੇਟ, ਇੱਕ ਸਾਲ ਪਿਛਲੇ ਸਾਲ ਛੱਡ ਕੇ। ਆਹ ਦੇਖ ਲਓ, 1988 'ਚ ਇੰਨਾ ਪਾਣੀ ਆ ਗਿਆ ਤਾ ਉਰੇ, ਇਹਨਾਂ ਦੇ ਉੱਪਰ ਨੂੰ ਟੱਪਿਆ ਦਾ ਪਾਣੀ। ਯਾਰ ਦੇਖੋ ਪਾਣੀ ਚੱਲਦਾ, ਉਰੇ ਪਤਾ ਲੱਗਦਾ ਕਿੰਨਾ ਪਾਣੀ ਹੈ। ਇਹ ਸਾਡੇ ਕਿੰਨੇ ਪਾਣੀ ਜਾਂਦਾ ਉੱਧਰ, ਲੁਧਿਆਣਾ ਵਾਲਾ ਪਾਣੀ ਹੈ ਇਹ, ਉਹ ਨਦੀ ਹੈ। ਲੈ ਲੈ, ਅੱਜ ਵੀ ਪੂਰਾ ਭਰ ਕੇ ਪਾਣੀ ਚੱਲਿਆ ਹੋਇਆ ਇਹ 'ਚ। ਚਲੋ ਜੀ ਘਰ ਆ ਗਏ ਤੇ ਅਸੀਂ ਡੈਡੀ ਜੀ ਦਾ ਬਲੌਗ ਦੇਖਦੇ ਸੀਗੇ ਤੇ ਬਲੌਗ ਦੇਖ ਕੇ ਮਨ ਬੜਾ ਉਦਾਸ ਜਿਹਾ ਹੋਇਆ। ਮੈਂ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦੇਵਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਜ਼ਿਆਦਾ ਮੈਸੇਜ ਆ ਰਿਹਾ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਸਭ ਦਾ ਧੰਨਵਾਦ। ਕਈਆਂ ਨੂੰ ਮੇਰੇ ਤੇ ਰਿਪਲਾਈ ਹੋਇਆ ਕਿਤੇ, ਕਈਆਂ ਨੂੰ ਨਹੀਂ ਹੋਇਆ। ਤੇ ਹੁਣ ਚੱਲੇ ਆਪਣੇ ਪਿੰਡ ਵਾਲੇ ਗੁਰਦੁਆਰੇ ਸਭ ਤੋਂ ਪਹਿਲਾਂ ਤੇ ਮਹਾਰਾਜ ਦਾ ਸ਼ੁਕਰਾਨਾ ਕਰਨ ਤੇ ਪਿਛਲੇ ਸਾਲ ਦਾ ਜੋ ਆਉਣ ਵਾਲਾ ਵਧੀਆ ਆਵੇ। ਚੱਲੀਏ ਜੀ?
ਹਾਂਜੀ।
ਚਲੋ ਜੀ। ਮੱਥਾ ਟੇਕਦੇ ਆ।
ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗਤੇ, ਖੰਡੇ ਵਾਲਾ ਅੰਮ੍ਰਿਤ ਪੀ। ਪਹਿਲਾ ਘੁੱਟ ਭਰਿਆ ਤੇ ਖੁੱਲੀਆਂ ਅੱਖਾਂ ਉਹਨਾਂ ਦੀਆਂ ਨੇ ਜਿਨ੍ਹਾਂ ਨੇ ਭਰਿਆ ਏ ਘੁੱਟ, ਖੁੱਲੀਆਂ ਨੇ ਉਹਨਾਂ ਦੀਆਂ। ਪਹਿਲਾ ਘੁੱਟ ਭਰਿਆ ਤੇ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹ ਬਾਟੇ ਵਿੱਚ ਕੀ ਨੀ ਸਕਦੇ, ਪਤਾ ਨਹੀਂ ਉਹ ਬਾਟੇ ਵਿੱਚ ਕੀ।
ਪਹਿਲਾ ਘੁੱਟ ਭਰੇ, ਪਤਾ ਨਹੀਂ ਉਹ ਬਾਟੇ ਵਿੱਚ ਕੀ।
ਓ ਜੀ ਜਨਮ ਗੁਰਾਂ ਦਾ ਬਾਟੇ ਦਾ
ਗੁਰਾਂ ਤੇਰਾ।
ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ ਜੀ ਨੀ ਸਕਦੇ।
ਲਓ ਜੀ, ਮਹਿਕ ਨੇ ਸਪੈਸ਼ਲ ਕੇਕ ਬਣਾਇਆ, ਮੇਰੀ ਉੱਪਰ ਫੋਟੋ ਲਵਾਈ ਆ। ਲਓ ਜੀ, ਮੇਰੇ ਸਾਰੇ ਘਰ ਦੇ ਆ, ਕਰਨਵੀਰ ਵੀ ਆ ਗਿਆ। ਆ ਜਾਓ ਵੀ, ਆ ਜਾਓ, ਆ ਜਾਓ ਵੀ, ਆ ਜਾਓ। ਹਾਂ, ਤੇ ਫੋਟੋ ਵਾਲਾ ਦੇਖ ਲੈ ਏ। ਹਾਂ, ਆ ਜਾਓ ਵੀ। ਆਉਣਾ, ਆ ਜਾ, ਆ ਜਾ, ਆ ਜਾ। ਦਿਖਾਈ ਤਾਂ ਕਿੱਥੇ ਆ ਉਹ?
ਉਹ ਪਏ।
ਇਹਨੂੰ ਵੀ ਲਾਓ ਫਿਰ ਅੱਗ ਜੀ। ਲਿਆ, ਲਿਆ।
ਚਲੋ ਯਾਰ, ਕਾਈ ਦਾ ਫੋਨ ਫੜਿਆ ਹੋਇਆ।
ਅੱਛਾ।
ਆਪਾਂ ਨੂੰ ਕਹਿਣਾ।
ਚੱਲ, ਚੱਲ, ਚੱਲ।
ਉਹ ਦੇਖੋ।
ਬਾਈ, ਬਾਈ। ਬਾਈ, ਬਾਈ।
ਫੋੜ ਦੇ ਇਹਨੂੰ।
ਆ ਜਾਓ ਬੱਚੇ, ਪਾਰਟੀ।
ਜਿਹੜਾ ਮਰਜ਼ੀ ਫੋੜ।
ਚੱਕ ਦੇ ਸਾਈਡ ਨੂੰ।
ਆਰੇ ਖੁੱਲੀਆਂ ਨਹੀਂ ਹੈਗੀਆਂ, ਦੇਖ ਲੈ ਇਹਨਾਂ ਦੀਆਂ।
ਨਾ, ਨਾ, ਖੁੱਲੀਆਂ ਨਹੀਂ।
ਖੁੱਲੀਆਂ ਨਹੀਂ ਹੈਗੀਆਂ।
ਉਹ ਦੂਰ ਜਗ੍ਹਾ ਘੱਟ ਸੀ, ਜਗ੍ਹਾ।
ਜਗ੍ਹਾ ਘੱਟ ਸੀ।
ਰੀਬਨ ਹੋ ਗਏ, ਰੀਬਨ।
ਰੀਬਨ ਹੋ ਗਏ, ਚਲੋ ਜੀ।
Happy birthday to you.
ਉੱਪਰ ਨੂੰ ਚਲਾ, ਉੱਪਰ ਨੂੰ ਐ।
Happy birthday to you. Happy
birthday. ਇੱਧਰ ਮੇਰੇ ਕੋਲ, ਇੱਥੇ, ਇੱਥੇ ਮੇਰੇ ਕੋਲ ਚਲਾ ਜਾ।
ਉੱਧਰ ਚਲਾ।
ਪਤਾ ਨਹੀਂ ਕਦੋਂ ਸਾਨੂੰ ਡਰਾ ਦੂ।
ਨਹੀਂ, ਆਹ ਤੂੰ ਚਲਾ ਲੈ।
ਲਿਆਓ ਜੀ।
ਆਹ ਚਲਾ ਦੇ।
ਉਹ ਹੋ ਗਈ ਪਾਰਟੀ। ਆ ਵਧੀਆ ਦਾ।
ਆ ਲਓ, ਪਾ ਲਓ ਤੁਸੀਂ।
ਇਹ ਚੱਲ ਕੌਲੀ ਲੈ ਲੈ, ਕੌਲੀ ਚ ਪਾ ਲੈ।
ਕੋਈ ਨਾ, ਮੈਂ ਵੀ ਸੈੱਟ ਕਰਕੇ।
ਵਾਧਾ ਹੋਵੇ।
ਇਹ ਕੇਕ ਕਿਹੜਾ ਬੰਦਾ ਲੈ ਕੇ ਆਇਆ? ਅਮਨਦੀਪ ਸਿੰਘ, ਧੰਨਵਾਦ।
ਹਾਂ, ਇਹ ਬਾਈ ਨਿੰਮਾ, ਨਿੰਮਾ ਕੇ।
ਉਹ ਨਿੰਮਾ।
Happy birthday to you Mister John Mahal.
ਆਣਾ ਆਣਾ, ਤੂੰ ਲੈ ਕੇ ਆਇਆ, ਤੂੰ ਸਾਰਾ ਥੱਲੇ ਤੂੰ ਹੀ ਲੈ ਕੇ।
ਲੋ ਜੀ, thank you ਜੀ, ਧੰਨਵਾਦ ਬਾਈ ਦਾ ਬਹੁਤ ਬਹੁਤ।
ਹਾਂ,
ਤੇ ਹੁਣ ਬਾਈ ਨੂੰ ਕੇਕ ਖਿਲਾਉਂਗੇ ਸੀ। ਪਹਿਲਾ ਨੰਬਰ ਖਿਲਾਉਂਗਾ ਜੱਗਾ, ਜੱਗਾ ਸ਼ੁਕਲਾ, ਸ਼ੁਕਲਾ।
ਸ਼ੁਕਲਾ। ਲਓ ਜੀ, ਅੱਜ ਦਾ ਲਾਸਟ ਕੇਕ ਕੱਟਣਾ ਹੁਣ ਤੇ ਮੇਰੀ ਜਿਹੜੀ ਕ੍ਰਿਕਟ ਟੀਮ ਹੈ, ਆ ਜਾਓ ਵੀ ਆ ਜਾਓ ਸਰ, ਆ ਜਾਓ ਵੀ ਆ ਜਾਓ, ਸਾਰਾ ਧੰਨਵਾਦ, ਸਾਰਾ ਧੰਨਵਾਦ। ਆ ਜਾਓ ਪੁੱਤ, ਆ ਜਾਓ, ਆ ਜਾਓ ਵੀ ਆ ਜਾਓ, ਸਾਰਾ ਧੰਨਵਾਦ ਸਾਰਾ ਦਾ। ਆ ਜਾਓ, ਆ ਜਾਓ, ਆ ਜਾਓ।
ਜਾਨ ਮਾਲ, ਜਾਨ ਮਾਲ ਕਹਿੰਦੇ ਇਹਨੂੰ।
ਸ਼ੁਕਰੀਆ ਬਾਈ ਤੁਹਾਡਾ। ਤੰਨ ਤਰਵੀ ਸੀ ਤੰਨੇ ਦਾ ਮੇਰੇ ਵਾਸਤੇ ਕੇਕ ਲੈ ਕੇ ਆਇਆ, ਧੰਨਵਾਦ ਤੇਰਾ ਤੰਨੇ। ਹੁਣ ਇੰਨੇ ਨਾ ਆਊਗਾ ਕਿ ਨਹੀਂ ਤੈਨੂੰ ਬੰਦੇ ਇਹ?
ਉਹ ਬੰਦੇ ਦੀ ਕੋਈ ਗੱਲ ਨਹੀਂ, ਪੂਰਾ ਰੋਮ ਤਾਂ ਬੰਦ ਕਰ ਦੇਣਾ, ਸਵਾਹ ਚੱਲਣਾ। ਸਟਾਰਟ ਤਾਂ ਨਹੀਂ ਕਰੀ ਵੀ?
ਸਟਾਰਟ ਹੈ ਤਾਂ ਤਾੜੀਆਂ ਤੇ
ਗਰੁੱਪ ਚ ਆਪਣੇ ਬਾਅਦ ਚ ਲਾ ਦਿੰਦੇ ਕੋਈ ਨਹੀਂ।
ਹੈਪੀ ਬਰਥਡੇ ਵੀਰੇ, ਬਹੁਤ ਬਹੁਤ।
ਤੇ ਲਓ ਜੀ, ਚਾਚਾ ਜੀ ਵੀ ਆ ਗਏ।
ਹਾਂਜੀ, ਕੀ ਹਾਲ ਚਾਲ ਹੈ?
ਮੈਂ ਠੀਕ ਹੈ ਜੀ।
ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਾਕੀ ਸਾਰੇ ਤੁਸੀਂ ਜਾਣਦੇ ਹੋ ਜੀ, ਆਪਾਂ ਗੇਟ ਦੇ ਵਿੱਚ ਫਸੇ ਹੋਏ ਆ, ਹੌਲੀ ਹੌਲੀ ਨਿਕਲ ਜਾਣਾ ਜੀ ਆਪਾਂ ਨੇ।
ਹਾਂਜੀ।
ਅਤੇ ਭਰਾ ਦਾ ਕੱਲ੍ਹ ਨੂੰ ਜਨਮ ਦਿਨ ਵੀ ਹੈ ਜੀ, ਅਤੇ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਬਸ ਸਭ ਤੋਂ ਬੜੀ ਮੇਨ ਚੀਜ਼ਾਂ ਇਹੀ ਹੁੰਦੀਆਂ ਜੀ।
ਹਾਂਜੀ ਹਾਂਜੀ।
ਅਤੇ ਜੇ ਪਰਮਾਤਮਾ ਦੀ ਨਿਗਾਹ ਸਿੱਧੀ ਹੈ ਤਾਂ ਸਭ ਕੁਛ ਠੀਕ ਹੈ। ਅਤੇ ਬਾਕੀ ਕਹਿਣੇ ਵਾਲਾ ਤਾਂ ਬਹੁਤ ਕੁਛ ਕਹਿੰਦੇ ਆ।
ਹਾਂਜੀ।
ਜੇ ਜੀ ਸਤਿਗੁਰ ਸੱਚੇ ਪਾਤਸ਼ਾਹ ਦੀ ਨਿਗਾਹ ਸਿੱਧੀ ਹੈ ਤਾਂ ਵਾਲ ਵੀ ਵਿੰਗਾ ਨਹੀਂ ਕਹਿੰਦੇ ਹੁੰਦਾ ਹੁੰਦਾ। ਚਲੋ ਕਸ਼ਟ ਹੈ, ਕਹਿੰਦੇ ਕਸ਼ਟ ਆ ਗਿਆ, ਕੱਟ ਵੀ ਜਾਂਦਾ ਬੰਦਾ।
ਹਾਂਜੀ ਹਾਂਜੀ।
ਬਾਕੀ ਦਲੇਰੀ ਹੁੰਦੀ ਹੈ ਹਰੇਕ ਬੰਦੇ 'ਚ, ਦਲੇਰ ਹੈ, ਕੋਈ ਘਬਰਾਉਂਦਾ ਨਹੀਂ ਹੈ, ਕੋਈ ਐਸੀ ਗੱਲ ਨਹੀਂ ਹੈ ਜੀ। ਉਹ ਆਪਣਾ ਆਪਣਾ ਮਨ ਹੁੰਦਾ ਹਰੇਕ ਬੰਦੇ ਦਾ। ਹੁਣ ਬਰਥਡੇ ਹੈ ਜੀ, ਨਹੀਂ ਉਹਨੇ ਸਾਡੇ ਵਿੱਚ ਹੋਣਾ ਸੀ, ਠੀਕ ਹੈ। ਹੁਣ ਅਸੀਂ ਆਪਣੇ ਚੈਨਲ ਰਾਹੀਂ ਸਾਰਿਆਂ ਨੂੰ ਦੱਸਿਆ ਜੀ ਵੀ ਆਪਣਾ ਭਾਈ ਭਰਾ ਦਾ ਬਰਥਡੇ ਆ, ਪਰਮਾਤਮਾ ਸੁੱਖ ਸ਼ਾਂਤੀ ਬਖਸ਼ੇ ਬਸ।
ਹਾਂਜੀ।
ਹੋਰ ਇਹਦੇ ਉੱਪਰ ਤਾਂ ਸਾਰਾ ਕੁਛ ਇਹੀ ਹੁੰਦਾ ਚੀਜ਼ਾਂ ਕਹਿਣੇ ਵਾਲੀਆਂ।
ਹਾਂਜੀ ਹਾਂਜੀ।
ਤੇ ਹੌਲੀ ਹੌਲੀ ਚੱਲ ਰਿਹਾ ਬਈ, ਸਭ ਦੇ ਕੰਮ ਚੱਲ ਰਹੇ, ਕਿਸੇ ਦਾ ਕੰਮ ਕਿਸੇ ਦਾ ਨਹੀਂ ਰੁਕਦਾ ਹੁੰਦਾ।
ਹਾਂਜੀ।
ਵੀ ਬੰਦਾ ਆਪਣੀ ਮਿਹਨਤ ਹਰੇਕ ਬੰਦਾ ਜਿਹੇ ਕਿਸੇ ਜ਼ਰੀਏ ਕਰਦਾ, ਹਰੇਕ ਬੰਦੇ ਨੇ ਆਪਣਾ ਆਪਣਾ ਜ਼ਰੀਆ ਬਣਾਇਆ ਵਾ ਇਨਕਮ ਦਾ।
ਹਾਂਜੀ।
ਕੋਈ ਕਿਸ ਤਰ੍ਹਾਂ ਕਰਦਾ, ਕੋਈ ਕਿਸ ਤਰ੍ਹਾਂ ਕਰਦਾ, ਵੀ ਚਲੋ ਹਰੇਕ ਬੰਦੇ ਨੇ ਦੋ ਫੁਲਕੇ ਛਕਣੇ ਆਪਣੇ। ਵੀ ਬੰਦੇ ਨੇ ਬਹੁਤ ਮਿਹਨਤ ਕੀਤੀ ਹੈ, ਕੋਈ ਇਹ ਨਹੀਂ ਹੈਗਾ ਵੀ ਇੱਕ ਦਿਨ 'ਚ ਇੰਨਾ ਕੰਮ ਕਰ ਲਿਆ।
ਹਾਂਜੀ।
ਪੂਰਾ ਸਟਰਗਲ ਕਰਿਆ ਜ਼ਿੰਦਗੀ 'ਚ ਤੇ ਹੌਲੀ ਹੌਲੀ ਮਿਹਨਤਾਂ ਦੇ ਫਲ ਮਿਲੇ ਆ, ਮਿਲੇ ਵੀ ਆ। ਇਹ ਵੀ ਨਹੀਂ ਕਹਿੰਦੇ ਅਸੀਂ ਨਹੀਂ ਮਿਲੇ, ਮਿਲਿਆ, ਦਿਆ ਪਰਮਾਤਮਾ ਨੇ ਬਹੁਤ ਕੁਝ ਦਿਆ।
ਹਾਂਜੀ।
ਗੁਰੂ ਰਾਮਦਾਸ ਪਾਤਸ਼ਾਹ ਨੇ ਬਹੁਤ ਕੁਝ ਦਿਆ ਜੀ, ਜਿੰਨਾ ਸੋਚਿਆ ਉਹਦੇ ਵੱਧ ਕੇ ਦਿਆ ਜੀ। ਅਸੀਂ ਅੱਜ ਵੀ ਉਹਨਾਂ ਨੂੰ, ਉਹਨਾਂ ਦਾ ਕਹਿੰਦੇ ਵੀ ਦੇਣ ਦੇ, ਉਹਨਾਂ ਦਾ ਦੇਣਾ ਦੇ ਨਹੀਂ ਸਕਦੇ ਅਸੀਂ, ਜਿੰਨਾ ਉਹਨਾਂ ਨੇ ਸਾਨੂੰ ਦੇ ਦਿੱਤਾ।
ਹਾਂਜੀ।
ਹੈ ਉਹਨਾਂ ਦਾ ਹੀ ਇਹ ਸਭ ਕੁਝ, ਇੱਕ ਦਿਨ ਸਾਹਮਣੇ ਲੰਘ ਜਾਣਾ। ਆਪਣਾ ਕੁਝ ਨਹੀਂ ਹੈ ਜ਼ਿੰਦਗੀ ਦੇ ਵਿੱਚ, ਹੈ ਉਹਨਾਂ ਦੇ ਹੱਥ 'ਚ ਹੈ। ਕਹਿੰਦਾ ਡੋਰ ਤਾਂ ਮਾਲਕ ਦੇ ਹੱਥ 'ਚ ਹੁੰਦੀ ਹੈ, ਬੰਦੇ ਦੇ ਹੱਥ 'ਚ ਕੁਝ ਨਹੀਂ ਹੈ। ਤੇ ਚਲੋ ਥੋੜ੍ਹਾ ਜਿਹਾ ਔਖਾ ਸਮਾਂ ਹੈਗਾ ਵੀ ਸਾਨੂੰ, ਅਸੀਂ ਜਾਣਦੇ ਹਾਂ ਤੇ ਸਾਡਾ ਪਰਿਵਾਰ ਜਾਣਦਾ, ਬਾਕੀ ਸਭ ਯਾਰ ਆਪਣੇ ਮਿੱਤਰ ਵੀ, ਯਾਰ ਦੋਸਤ ਵੀ।
ਹਾਂਜੀ।
ਮੈਂ ਕਹਿੰਦਾ ਵੀ ਕੋਈ ਉਹ ਦਿਨ ਹੋਣਾ ਵੀ ਜਿੱਦਣ ਉਹ ਨਾ ਪੁੱਛੇ ਵੀ ਅੱਜ ਕੀ ਅਪਡੇਟ ਹੈ ਜੀ। ਬਸ ਆਪਾਂ ਚੜ੍ਹਦੀ ਕਲਾ 'ਚ ਕਹਿ ਦਿੰਦੇ ਹਾਂ, ਹੋਣਾ ਤਾਂ ਬਸ ਜੋ ਹੈ ਸਿਸਟਮ ਨਾਲੇ ਹੋਣਾ।
ਉਹੀ ਹਾਂਜੀ।
ਉਹਦੇ ਵਿੱਚ ਨਾ ਆਪਾਂ ਕੁਝ ਕਰ ਸਕਦੇ ਆ, ਸਾਰਾ ਕੁਝ ਹੋ ਜਾਣਾ, ਪਰਮਾਤਮਾ ਦੀ ਨਿਗਾਹ ਸਿੱਧੀ ਹੈ, ਕੋਈ ਚੱਕਰ ਨਹੀਂ ਹੈਗਾ। ਹੁਣ US ਤੋਂ ਬਚਿੱਤਰ ਭਾਜੀ ਰੋਜ਼ ਫੋਨ ਕਰਦੇ ਆ, ਉਹ ਰੋਜ਼ ਪੁੱਛ ਲੈਂਦੇ ਵੀ ਕੀ ਹਾਲ ਚਾਲ ਹੈ, ਕੀ ਕਰਦੇ ਆ। ਫਿਰ ਮੈਂ ਗੱਲ ਵੀ ਕਰੀ ਦੀ ਵੀ ਬਰਥਡੇ, ਕਹਿੰਦਾ ਮੇਰਾ ਵੀ 20 ਤਰੀਕ ਨੂੰ ਬਰਥਡੇ ਸੀ। ਤੇ ਕਹਿੰਦਾ ਨਹੀਂ, ਕਹਿੰਦਾ ਚੜ੍ਹਦੀ ਕਲਾ 'ਚ ਰਹੋ ਤੁਸੀਂ, ਕੋਈ ਨਹੀਂ ਹੁੰਦਾ, ਸਭ ਕੁਝ ਹੋ ਜਾਣਾ। ਕਹਿੰਦਾ ਜ਼ਿੰਦਗੀ 'ਚ ਤਾਂ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਮੇਰਾ ਵੀਰ ਮੋਹਾਲੀ ਤੋਂ ਆ, ਉਹਦਾ ਵੀ ਬਾਈ ਦਾ ਆਪਾਂ ਦੇਣਾ ਦੇ ਨਹੀਂ ਸਕਦੇ, ਜਿਨ੍ਹਾਂ ਨੇ ਸਾਡੀ ਬਹੁਤ ਮਦਦ ਕਰੀ ਹੈ।
ਹਾਂਜੀ।
ਬਹੁਤ ਵੀਰ ਭਰਾ ਹੈ ਜਿਨ੍ਹਾਂ ਨੇ ਵੀ ਮਨ ਤੇ ਮਦਦ ਕਰੀ ਵੀ ਹੈ, ਉਹ ਨਹੀਂ ਹੈਗਾ ਵੀ ਸ਼ੋਸ਼ੇਬਾਜ਼ੀ ਨਹੀਂ ਹੈ, ਐਨ ਗੱਡ ਕੇ ਕਹਿੰਦੇ ਵੀ ਤੁਸੀਂ ਵੀਰ ਪਰਵਾਹ ਨਾ ਮੰਨੋ, ਤਕੜੇ ਰਹੋ।
ਹਾਂਜੀ।
ਇਹ ਚੀਜ਼ਾਂ ਕੋਈ ਕੋਈ ਉਹ ਕਹਿ ਸਕਦਾ ਵੀਰ, ਠੀਕ ਹੈ। ਇੱਕ ਮੋਹਾਲੀ ਤੋਂ ਬਾਈ ਆਪਣਾ ਕਚਹਿਰੀਆਂ 'ਚ ਹੈ ਮੇਰਾ ਵੀਰ, ਉਹਨੇ ਵੀ ਬਾਈ ਨੇ ਕਹਿੰਦਾ ਬਾਈ ਮੈਂ ਤੁਹਾਡੇ ਨਾਲ ਹੈ।
ਹਾਂਜੀ।
ਇੱਕ ਆਪਣੇ ਡਾਕਟਰ ਸਾਹਿਬ ਹੈ, ਉਹਨਾਂ ਨੇ ਬਹੁਤ ਮਦਦ ਕਰੀ ਜੀ ਆਪਣੀ, ਉਹਨਾਂ ਦਾ ਵੀ ਧੰਨਵਾਦ ਆ ਆਪਣੇ ਵੱਲੋਂ ਵੀ ਜਿਨ੍ਹਾਂ ਉਹਨਾਂ ਨੇ ਰੋਜ਼ ਕੁਛ ਨਾ ਕੁਛ ਉਹ ਅਪਡੇਟ ਕਹਿ ਦਿੰਦੇ ਫਲਾਣੇ ਬੰਦੇ ਨੂੰ ਮਿਲ ਲਓ।
ਹਾਂਜੀ।
ਚਲੋ ਸਾਡੇ ਵਾਸਤੇ ਤਾਂ ਬਾਈ ਰੱਬੇ ਇੱਕ ਲੇਖੇ ਦੇ ਜਿਹੜਾ ਬੰਦਾ ਸਾਨੂੰ ਸਲਾਹ ਦਿੰਦਾ।
ਹਾਂਜੀ, ਹਾਂਜੀ।
ਵੀ ਆਪਾਂ ਨੇ ਇੱਦਾਂ ਨਹੀਂ ਇੱਦਾਂ ਚੱਲਣਾ। ਚਲੋ ਹੁਣ ਅਸੀਂ ਵੈਸੇ ਤਾਂ ਬਹੁਤ ਅੱਗੇ ਨਿਕਲ ਆਏ, ਆਪਾਂ ਨੇੜੇ ਲਾ ਲਿਆ ਆਪਣਾ ਕੰਮ।
ਹਾਂਜੀ, ਹਾਂਜੀ।
ਬਹੁਤ ਛੇਤੀ ਆਪਾਂ ਇਹਨੂੰ ਫਤਿਹ ਕਰ ਦਾਂਗੇ। ਪਰਮਾਤਮਾ ਦੀ ਨਿਗਾਹ ਸਿੱਧੀ ਆ, ਆਪਾਂ ਤਾਂ ਪਰਮਾਤਮਾ ਤੇ ਭਰੋਸਾ।
ਹਾਂਜੀ।
ਦੇਖੋ ਜਿਹੜਾ ਆਪਣਾ ਪੰਜਾਬ ਹੈ ਨਾ, ਗੁਰੂਆਂ ਪੀਰਾਂ ਦੀ ਧਰਤੀ ਹੈ ਇਹ। ਉਰੇ ਬੰਦਾ ਬਸ ਇਹੀ ਸੋਚਦਾ, ਜਦ ਕਹਿੰਦਾ ਬੰਦੇ ਪਰ ਕਸ਼ਟ ਆਉਂਦਾ, ਪਰਮਾਤਮਾ ਨੂੰ ਯਾਦ ਕਰਦਾ।
ਹਾਂਜੀ।
ਠੀਕ ਹੈ, ਪਰ ਉਹ ਬੰਨੇ ਪਾਰ ਵੀ ਲਾਉਂਦਾ ਜੀ।
ਹਾਂਜੀ, ਹਾਂਜੀ।
ਆਪਣਾ ਨਿਤਨੇਮ ਜਿਹੜਾ ਬੰਦਾ ਜਿੰਨਾ ਕਰਦਾ, ਉਹ ਕਰਨਾ ਚਾਹੀਦਾ ਜੀ। ਆਪਣਾ ਸਵੇਰੇ ਸ਼ਾਮ ਪਰਮਾਤਮਾ ਨੇ ਆਪਾਂ ਨੂੰ ਟਾਈਮ ਬਹੁਤ ਵਧੀਆ ਦੇ ਵੇ, ਦੋਨੋਂ ਟਾਈਮ, ਸਵੇਰੇ ਵੀ ਸ਼ਾਮ ਨੂੰ ਵੀ।
ਹਾਂਜੀ।
ਉਹਦੇ ਵਿੱਚ ਨਾ ਕੋਈ ਡਿਸਟਰਬਿੰਗ ਹੈ। ਹੁਣ ਸੁਬਾਹ ਉੱਠਦੇ ਆਪਾਂ ਜਲਦੀ ਉੱਠ ਕੇ ਨਹਾ ਧੋ ਕੇ ਆਪਣਾ ਪਾਠ ਪੂਜਾ ਕਰੋ, ਉਹਦੇ ਵਿੱਚ ਕੋਈ ਡਿਸਟਰਬਿੰਗ ਨਹੀਂ। ਜਦ ਜਿਉਂ ਜਿਉਂ ਦਿਨ ਚੜ੍ਹਦਾ ਜਾਂਦਾ, ਜਿਉਂ ਜਿਉਂ ਮੋਬਾਇਲ, ਬੰਦੇ ਮਿਲਣੇ ਸ਼ੁਰੂ ਹੋ ਜਾਂਦੇ ਆ, ਵੀ ਸਾਰਾ ਸਿਸਟਮ ਨਿਕਲ ਜਾਂਦਾ।
ਹਾਂਜੀ।
ਤੇ ਹੁਣ ਜਿਹੜਾ ਸਮਾਂ ਹੈਗਾ, ਉਹਨੂੰ ਆਪਾਂ ਹੌਲੀ ਹੌਲੀ ਕਰ ਲਿਆ ਕਵਰ। ਤੇ ਆਪਣਾ ਥੋੜ੍ਹਾ ਜਿਹਾ ਮਕਾਨ ਦਾ ਹੀ ਕੰਮ ਸੀ ਅਧੂਰਾ, ਹੁਣ ਉਹੀ ਫਤਿਹ ਕਰੂਗਾ ਇਹਨੂੰ ਵੀ।
ਹਾਂਜੀ।
ਹੁਣ ਆਪਣੇ ਹਿਸਾਬ ਨਾਲ ਕਰ ਰਿਹਾ ਕੰਮ ਵੀ ਆਪਣਾ ਲਾ ਲੈਣਾ ਨੇੜੇ।
ਬਸ ਦਰਵਾਜ਼ੇ ਹੀ ਰਹਿੰਦੇ ਹੋਰ ਤਾਂ।
ਬਸ ਹੈ ਤਾਂ ਕੰਮ ਥੋੜ੍ਹਾ ਹੀ ਹੈ, ਪਰ ਹੁਣ ਇਹ ਥੋੜ੍ਹੀ ਜਿਹੀ ਬਾਰਿਸ਼ ਵੀ ਹੈ, ਬਾਰਿਸ਼ਾਂ 'ਚ ਕੰਮ ਕਰਨਾ ਵੀ ਨਹੀਂ ਚਾਹੀਦਾ।
ਹਾਂਜੀ, ਹਾਂਜੀ।
ਤੇ ਦਿਓ ਸਾਥ ਵੀਰੋ, ਤੇ ਬਾਈ ਦਾ ਬਰਥਡੇ ਹੈ, ਧੰਨਵਾਦ ਆ ਸਾਰਿਆਂ ਦਾ, ਚੜ੍ਹਦੀ ਕਲਾ 'ਚ ਹੈ। ਤੇ ਆਪਾਂ ਨੇ ਸਾਰੇ ਨੇ ਹੌਸਲਾ ਹੀ ਹੈ ਬਾਈ, ਹੌਸਲਾ ਅਫਜ਼ਾਈ ਹੁੰਦੀ ਹੈ ਜਦ ਕੋਈ ਵਕਤ ਪੈ ਜਾਂਦਾ ਬੰਦੇ ਪਰ, ਸਿਰਫ ਹੌਸਲਾ ਅਫਜ਼ਾਈ ਹੈ।
ਹਾਂਜੀ, ਹਾਂਜੀ।
ਹੌਸਲੇ ਦੇ ਉੱਪਰ ਦੁਨੀਆ ਟਿਕੀ ਵੀ ਹੈ। ਵੀ ਆਪਾਂ ਆਏਂ ਨਹੀਂ ਵੀਰ ਐਂ ਕਰ ਲੈਣਾ, ਆਏਂ ਨਹੀਂ ਐਂ ਕਰ ਲੈਣਾ, ਇੱਦਾਂ ਹੀ ਰਲ ਮਿਲ ਕੇ ਟਾਈਮ ਨਿਕਲ ਜਾਂਦਾ।
ਹਾਂਜੀ।
ਹੁਣ ਆਪਣੇ ਜਿੰਨੇ ਵੀ ਸਕੇ ਸੰਬੰਧੀ ਮਿੱਤਰ, ਦੋਸਤ, ਯਾਰ ਦੋਸਤ ਹੈ, ਪੂਰਾ ਦਿਲੋਂ ਸਪੋਰਟ ਕਰ ਰਹੇ ਆ। ਉਹ ਕਹਿੰਦਾ ਕਿਸੇ ਗੱਲ ਤੇ ਨਹੀਂ ਘਬਰਾਉਣਾ।
ਹਾਂਜੀ।
ਵੀ ਆਪਾਂ ਬੈਠੇ ਆ, ਜਿੱਥੇ ਲੋੜ ਆ, ਜਿੱਥੇ ਬੋਲੋ ਕਹਿੰਦੇ ਕਿੱਥੇ ਜਾਣਾ, ਉੱਥੇ ਜਾਣੇ ਨੂੰ ਵੀ ਨਾਲ ਖੜ੍ਹੇ ਆ।
ਹਾਂਜੀ।
ਤੇ ਚਲੋ, ਆਉਂਦਾ ਤੇ ਤਾਂ ਸਮਾਂ ਜਿਹਦੇ ਪਰ ਅਸੀਂ ਨਹੀਂ, ਬਹੁਤ ਪਰਿਵਾਰ ਹੈ ਜਿਹੜੇ ਐਦਾਂ ਫਸੇ ਹੋਏ ਨਜਾਇਜ਼ 'ਚ।
ਇੱਕ ਨਹੀਂ ਹੈਗਾ
ਕਹਿੰਦਾ ਕਿ ਆਪਣਾ ਦੁੱਖ ਦੇਖ, ਜੇ ਦੂਏ ਦਾ ਦੁੱਖ ਦੇਖਦੇ ਆ, ਆਪਣਾ ਦੁੱਖ ਥੋੜ੍ਹਾ ਲੱਗਣ ਲੱਗ ਜਾਂਦਾ। ਵੀ ਦੁਨੀਆ ਇੰਨੀ ਵਕਤ ਵਿੱਚ ਪਈ ਵੀ ਹੈ ਵੀ ਪਰਮਾਤਮਾ, ਮੈਂ ਤਾਂ ਕਹਿੰਦਾ ਵੀ ਇਹੋ ਜਿਹਾ ਕੰਮ ਕਿਸੇ ਨਾਲ ਨਾ ਕਰੇ, ਥੋੜ੍ਹੀ ਕਰ ਲਓ ਵੀ ਯਾਰ, ਆਰਾਮ ਨਾਲ ਰਹੋ।
ਹਾਂਜੀ।
ਹੁਣ ਜਿਹੜੇ ਬੱਚੇ ਬੇਕਸੂਰ ਚੱਕੇ ਵੇ ਆ, ਉਹਨਾਂ ਦਾ ਕਸੂਰ 10 ਪੈਸੇ ਵੀ ਨਹੀਂ ਹੈ। ਨਿਕਲਣਾ ਹੈਗਾ ਉਹਨਾਂ ਨੇ ਵੀ, ਸਭ ਨੇ ਨਿਕਲ ਜਾਣਾ, ਪਰ ਮਾਂ ਬਾਪ ਨੂੰ, ਸਕੇ ਸੰਬੰਧੀਆਂ ਨੂੰ ਟੈਨਸ਼ਨਾਂ ਹੋ ਜਾਂਦੀਆਂ। ਤੇ ਚਲੋ ਠੀਕ ਹੈ ਜੀ।